ਮਾਤਾ ਦੀ ਜੀ, ਜੈ ਮਾਤਾ ਦੀ। ਅੱਜ ਮਾਤਾ ਸ਼੍ਰੀ 18 ਭੁਜੀ ਮੰਦਿਰ, ਸ਼ਿਵ ਮੰਦਿਰ ਦੇ ਵਿੱਚ ਖੜੇ ਆ ਪਟਿਆਲਾ ਗੇਟ ਤੇ ਦਲੀਪ ਅਰੋੜਾ ਜੀ ਵੱਲੋਂ, ਜੋ ਸਾਡੇ ਪ੍ਰਧਾਨ, ਉਹਨਾਂ ਵੱਲੋਂ 27ਵਾਂ ਵਿਸ਼ਾਲ ਜਾਗਰਣ ਆਪਣਾ 18 ਭੁਜੀ ਮੰਦਿਰ ਦੇ ਵਿੱਚ 3 ਅਪ੍ਰੈਲ ਦਿਨ ਵੀਰਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ ਹੈ। ਤੇ ਹੁਣ ਅਸੀਂ ਉੱਥੇ ਖੜੇ ਹਾਂ ਤੇ ਤੁਹਾਨੂੰ ਉੱਥੇ ਦੀ ਤਿਆਰੀ ਤੇ ਤੁਹਾਨੂੰ ਉੱਥੇ ਲੋਕੇਸ਼ਨ ਬਾਰੇ ਦਿਖਾਵਾਂਗੇ। ਕੈਮਰਾਮੈਨ ਨੂੰ ਬੇਨਤੀ, ਇੱਕ ਵਾਰ ਆਪਣਾ ਮੰਦਿਰ ਦਿਖਾ ਦਿਓ ਕਿ ਜਿੱਥੇ ਆਪਾਂ ਖੜੇ ਹਾਂ ਤੇ ਜਿੱਥੇ ਕੱਲ ਦਾ ਜਾਗਰਣ ਹੈ। ਹੁਣ ਜੋ ਕੱਲ ਦਾ ਜਾਗਰਣ ਹੈ, 27ਵਾਂ ਵਿਸ਼ਾਲ ਜਾਗਰਣ ਮਾਤਾ ਸ਼੍ਰੀ 18 ਭੁਜੀ ਮੰਦਿਰ ਦੇ ਵਿੱਚ, ਉਹ ਜਾਗਰਣ ਦੀ ਤਿਆਰੀ ਵੀ ਦਿਖਾਈਏ ਤੇ ਜੋ ਆਪਣਾ 9 ਦਿਨ ਦੇ ਨਰਾਤੇ ਨੇ, ਚੇਤ ਦੇ ਨਰਾਤੇ, ਉਹਦੀ ਤੁਹਾਨੂੰ ਮੰਦਿਰ ਦੇ ਵਿੱਚ ਰੌਣਕ ਦਿਖਾਉਣ ਜਾਂਦੇ ਹਾਂ। ਮਾਤਾ ਸ਼੍ਰੀ 18 ਭੁਜੀ ਮੰਦਿਰ ਦੇ ਵਿੱਚ ਜੋ ਕੱਲ ਦਾ ਜਾਗਰਣ ਹੈ, ਉਸ ਦੀ ਤਿਆਰੀ ਬੜੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ।
ਕਿਵੇਂ? दो ले आएंगे, दो हैं।
ਦੋ ਨਹੀਂ, ਇੱਕ ਹੀ। ਹਾਂਜੀ।
ਨੌ ਨਰਾਤੇ ਜੋ ਮਾਤਾ ਦੇ ਆਉਂਦੇ ਨੇ, ਉਹਦੇ ਵਿੱਚ ਹਰ ਰੋਜ਼ ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ ਖੀਰ ਦਾ ਪ੍ਰਸ਼ਾਦ, ਜੋ ਆਪਣਾ ਵਰਤ ਦੀ ਖੀਰ ਭਗਤਾਂ ਵਾਸਤੇ ਮੰਦਿਰ ਵੱਲੋਂ ਤਿਆਰ ਕੀਤੀ ਜਾਂਦੀ ਹੈ ਦਲੀਪ ਅਰੋੜਾ ਜੀ ਵੱਲੋਂ। ਮਾਤਾ ਸ਼੍ਰੀ 18 ਭੁਜੀ ਜੀ, ਜੋ ਕੱਲ੍ਹ ਨੂੰ ਉਰੇ 27ਵਾਂ ਵਿਸ਼ਾਲ ਜਾਗਰਣ ਮਾਤਾ ਰਾਣੀ ਦੀ ਕਿਰਪਾ ਦੇ ਨਾਲ, ਜੋ 27ਵਾਂ ਵਿਸ਼ਾਲ ਜਾਗਰਣ 18 ਭੁਜੀ ਮੰਦਿਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਉਹਨਾਂ ਦੀ ਟੀਮ ਖੜੀ ਹੈ ਤੇ ਉਹਨਾਂ ਦੇ ਮੈਂਬਰ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਸਾਡੇ ਸੰਜੀਵ ਜਿੰਦਲ ਜੀ ਜੋ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਤੇ ਇਹਨਾਂ ਤੇ ਬਹੁਤ ਕਿਰਪਾ ਹੈ ਤੇ ਮਾਤਾ ਰਾਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਜੋ ਆਪਣਾ ਕੱਲ੍ਹ 27ਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ, ਉਹਦੇ ਬਾਰੇ ਤੁਸੀਂ ਨਾਭਾ ਨਿਵਾਸੀਆਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਆਏ ਸਾਲ ਦੀ ਤਰ੍ਹਾਂ 3 ਅਪ੍ਰੈਲ ਨੂੰ ਜਾਗਰਣ ਹੁੰਦਾ ਸਾਡਾ। ਇਸ ਵਾਰ 27ਵਾਂ ਜਾਗਰਣ ਹੈ ਇਹ। ਸਾਰੇ ਨਾਭਾ ਨਿਵਾਸੀਆਂ ਨੂੰ ਮੈਂ ਤਾਂ ਕਹਿੰਦਾ ਵੀ ਹੁੰਮ ਹੁਮਾ ਕੇ ਪਹੁੰਚੋ, ਮਹਾਂਮਾਈ ਦੇ ਦਰਸ਼ਨ ਕਰੋ। ਨਵਰਾਤਰੇ ਚੱਲ ਰਹੇ ਨੇ ਜੀ, ਜ਼ਰੂਰ ਸਾਰੇ ਪਹੁੰਚੋ। ਲੰਗਰ ਦੇ ਵਿਵਸਥਾ ਕੀਤੀ ਗਈ ਹੈ ਸਾਰਿਆਂ ਲਈ।
ਤੇ ਆਪਣਾ ਮੰਦਿਰ ਦੇ ਵਿੱਚ ਆਪਣਾ 9 ਦਿਨ ਹੋ ਗਏ ਮਾਈ ਦੇ ਨਰਾਤੇ ਚੱਲ ਰਹੇ ਨੇ, ਤੇ ਉਹਦੇ ਵਿੱਚ ਆਪਣਾ ਮੰਦਿਰ ਦੇ ਵਿੱਚ ਕੀ ਕੀਤਾ ਜਾ ਰਿਹਾ ਤੇ ਨਾਭਾ ਦੇ ਨਿਵਾਸੀਆਂ ਨੂੰ ਜਿਨ੍ਹਾਂ ਨੇ ਵਰਤ ਰੱਖਿਆ ਹੈ, ਉਹਨਾਂ ਵਾਸਤੇ ਕੀ ਕਹੋਗੇ?
ਦੇਖੋ, ਨਵਰਾਤਰੇ ਚੱਲ ਰਹੇ ਆ, ਉਸ ਲਈ ਮੰਦਿਰ ਪੂਰਾ ਸਜਾਇਆ ਹੋਇਆ ਜੀ, ਲੜੀਆਂ ਨਾਲ ਲਾਈਟਿੰਗ ਕੀਤੀ ਹੋਈ ਹੈ। ਦੇਖੋ, ਪੂਰੀ ਮੰਦਿਰ ਪੂਰਾ ਸਜਾਇਆ ਹੋਇਆ ਜੀ।
ਤੇ ਜੋ ਪ੍ਰਸ਼ਾਦ ਹੈ ਉਹ ਕੀ ਖਵਾ ਰਹੇ ਹੋ?
ਸੌਂਫੀ ਚਾਵਲ ਦੀ ਖੀਰ ਆ ਜੀ, ਵਰਤ ਵਾਲਿਆਂ ਲਈ ਬਣਾਈ ਜਾਂਦੀ ਆ।
ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ 27ਵਾਂ ਵਿਸ਼ਾਲ ਜਾਗਰਣ ਜੋ ਕਰਵਾ ਰਹੇ ਨੇ, ਤੇ ਨਾਭਾ ਨਿਵਾਸੀਆਂ ਨੂੰ ਬੇਨਤੀ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਮਾਤਾ ਰਾਣੀ ਦਾ ਗੁਣਗਾਨ ਕਰੋ। ਤੇ ਆਪਣਾ ਇੱਕ ਸਾਡੇ ਖੁੱਲਰ ਸਾਹਿਬ ਜੋ ਸਾਡੇ ਮਾਸਟਰ ਜੀ ਸੀਗੇ, ਉਹਨਾਂ ਦੇ ਬੇਟੇ, ਉਹਨਾਂ ਨਾਲ ਗੱਲਬਾਤ ਕਰਾਉਣਾ ਤੁਹਾਡੀ। ਤੇ ਆਪਣਾ ਜੋ ਕੱਲ੍ਹ ਨੂੰ 27ਵਾਂ ਵਿਸ਼ਾਲ ਜਾਗਰਣ ਹੈ, ਇਹਦੇ ਵਿੱਚ ਕੌਣ ਕਲਾਕਾਰ ਆ ਰਿਹਾ ਤੇ ਕੀ ਗੱਲਬਾਤ ਹੈ?
ਇਹਦੇ ਵਿੱਚ ਆਪਣਾ ਲੋਕਲ ਕਲਾਕਾਰ ਆ ਵਿੱਕੀ ਜੀ, ਤੇ ਉਹ ਆ ਰਹੇ ਨੇ। ਤੇ ਆਪਣਾ ਲੰਗਰ ਦੀ ਸੁਵਿਧਾ ਆਪਾਂ ਨੇ ਰੱਖੀ ਹੈ, ਉਹਦੇ ਵਿੱਚ ਵਰਤ ਵਾਲਿਆਂ ਲਈ ਵੀ ਤੇ ਨਾਰਮਲ ਦੋਨੋਂ।
ਦੇਖੋ, ਭਗਤਾਂ ਨੂੰ ਬੇਨਤੀ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਦੋ ਤਰ੍ਹਾਂ ਦਾ ਪ੍ਰਸ਼ਾਦ ਬਣਾਇਆ ਗਿਆ ਹੈ, ਇੱਕ ਵਰਤ ਵਾਸਤੇ, ਇੱਕ ਬਿਨਾਂ ਵਰਤ ਵਾਲਿਆਂ ਦੇ ਵਾਸਤੇ।
ਠੀਕ ਹੈ ਜੀ। ਤੇ ਉਹਦੇ ਵਿੱਚ ਸੌਫੀਆ ਚੌਲ ਦੀ ਆਪਣੀ ਖੀਰ ਤੇ ਪਕੌੜੇ ਔਵਲੇ ਦੇ ਆਟੇ ਵਾਲੇ ਲੰਗਰ ਰੱਖਿਆ ਗਿਆ ਹੈਗਾ।
ਤੇ ਸਾਰੇ ਨਾਭਾ ਨਿਵਾਸੀਆਂ ਨੂੰ ਬੇਨਤੀ ਕਿ ਹੁੰਮ ਹਮਾ ਕੇ ਮਾਤਾ ਰਾਣੀ ਦਾ ਗੁਣਗਾਨ ਆਪਣਾ ਵਿੱਕੀ ਅਨਮੋਲ ਜਾਗਰਣ ਪਰਿਵਾਰ ਕਰ ਰਿਹਾ, ਤੇ ਸਾਰੇ ਮੈਂਬਰ ਪਹੁੰਚੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਲਾ ਦਿਓ ਇੱਕ ਭਰ ਕੇ।
ਜੈਕਾਰਾ 18 ਭੁਜੀ ਮਾਈ ਦਾ।
ਸੱਚੇ ਦਰਬਾਰ ਕੀ ਜੈ।
जाएगा।
तुम्हें अपना बना बैठे, जो होगा देखा जाएगा।
ताली बजा के। तुम्हें अपना बना बैठे, जो होगा देखा जाएगा।
तुम्हें अपना बना बैठे, जो होगा देखा जाएगा।
जय हो।